ਮੂਸੇਵਾਲਾ ਜਦੋਂ ਬਣਿਆ ਸੀ ਸਰਵਾਲਾ, ਲਾੜੇ ਲਾੜੀ ਨੇ ਦੱਸੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਗੱਲਾਂ। ਦੇਖਦੇ ਹਾਂ ਪੂਰੀ ਖਬਰ। ਕਿਹਾ ਜਾਂਦਾ ਹੈ ਕਿ ਲੋਕ ਇਸ ਦੁਨੀਆ ਨੂੰ ਛੱਡ ਕੇ ਚਲੇ ਤਾਂ ਜਾਂਦੇ ਨੇ, ਪਰ ਆਪਣੇ ਪਿੱਛੇ ਬਹੁਤ ਸਾਰੀਆਂ ਖੁਸ਼ੀਆਂ ਭਰੀਆਂ, ਕੌੜੀਆਂ ਤੇ ਮਿੱਠੀਆਂ ਯਾਦਾਂ ਵੀ ਛੱਡ ਜਾਂਦੇ ਨੇ। ਅੱਜ ਅਸੀਂ ਜਿਸ ਦੀ ਗੱਲ ਵਿੱਚ ਯਾਦ ਕਰ ਰਹੇ ਹਾਂ, ਉਹ ਹੈ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲੇ ਦੀਆਂ ਯਾਦਾਂ। ਇਹ ਤਸਵੀਰ ਹੈ ਮੁਕਤਸਰ ਜ਼ਿਲ੍ਹੇ ਦੇ ਗਿੱਦੜਬਾਹਾ ਦੇ ਉਸ ਵਿਆਹ ਪ੍ਰੋਗਰਾਮ ਦੀ, ਜਿਸ ਵਿੱਚ ਸਿੱਧੂ ਮੂਸੇਵਾਲਾ ਆਪਣੇ ਚਾਚੇ ਦੇ ਵਿਆਹ ਵਿੱਚ ਇੱਕ ਸਰਵਾਲਾ ਬਣਿਆ ਸੀ। ਕਿਹਾ ਜਾਂਦਾ ਹੈ ਕਿ ਲੋਕ ਇਸ ਦੁਨੀਆ ਨੂੰ ਤਾਂ ਛੱਡ ਕੇ ਚਲੇ ਜਾਂਦੇ ਨੇ, ਪਰ ਆਪਣੇ ਪਿੱਛੇ ਬਹੁਤ ਸਾਰੀਆਂ ਖੁਸ਼ੀਆਂ ਭਰੀਆਂ, ਕੌੜੀਆਂ ਤੇ ਮਿੱਠੀਆਂ ਯਾਦਾਂ ਵੀ ਛੱਡ ਜਾਂਦੇ ਨੇ। ਅੱਜ ਅਸੀਂ ਜਿਸ ਯਾਦ ਦੀ ਗੱਲ ਕਰ ਰਹੇ ਹਾਂ, ਉਹ ਹੈ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲੇ ਦੀਆਂ ਯਾਦਾਂ। ਇਹ ਤਸਵੀਰ ਹੈ ਮੁਕਤਸਰ ਜ਼ਿਲ੍ਹੇ ਦੇ ਗਿੱਦੜਬਾਹਾ ਦੀ ਉਸ ਵਿਆਹ ਦੀ ਪ੍ਰੋਗਰਾਮ ਦੀ, ਜਿਸ ਵਿੱਚ ਸਿੱਧੂ ਮੂਸੇਵਾਲਾ ਆਪਣੇ ਚਾਚੇ ਦੇ ਵਿਆਹ ਵਿੱਚ ਸਰਵਾਲਾ ਬਣਿਆ ਸੀ, ਜਿਸ ਦੀਆਂ ਯਾਦਾਂ ਤੇ ਤਸਵੀਰਾਂ ਅੱਜ ਵੀ ਤਾਜ਼ਾ ਹਨ। ਬਲਜਿੰਦਰ ਸਿੰਘ ਅਤੇ ਉਸ ਦੀ ਘਰਵਾਲੀ ਰੇਨੂ ਦੇ ਵਿਆਹ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਹਨ, ਜੋ ਇਹਨਾਂ ਤਸਵੀਰਾਂ ਨੂੰ ਦੇਖ ਕੇ ਅੱਜ ਵੀ ਭਾਵੁਕ ਹੋ ਜਾਂਦਾ ਹੈ। ਇਹਨਾਂ ਤਸਵੀਰਾਂ ਵਿੱਚ ਸਿੱਧੂ ਮੂਸੇਵਾਲਾ ਬਤੌਰ ਲਾੜੇ ਬਲਜਿੰਦਰ ਸਿੰਘ ਨਾਲ ਨਜ਼ਰ ਆ ਰਹੇ ਹਨ। ਇਹ ਤਸਵੀਰਾਂ ਸਾਲ 2001 ਦੇ ਅਕਤੂਬਰ ਮਹੀਨੇ ਦੀਆਂ ਹਨ, ਜਦੋਂ ਮੂਸੇਵਾਲਾ ਆਪਣੇ ਬਚਪਨ ਦੀ ਅਵਸਥਾ ਵਿੱਚ ਸੀ। ਮੂਸੇਵਾਲਾ ਜਦੋਂ ਬਣਿਆ ਸੀ ਸਰਵਾਲਾ, ਲਾੜੇ ਲਾੜੀ ਨੇ ਦੱਸੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਗੱਲਾਂ। ਦੇਖਦੇ ਹਾਂ ਪੂਰੀ ਖਬਰ। ਕਿਹਾ ਜਾਂਦਾ ਹੈ ਕਿ ਲੋਕ ਇਸ ਦੁਨੀਆ ਨੂੰ ਛੱਡ ਕੇ ਚਲੇ ਤਾਂ ਜਾਂਦੇ ਨੇ, ਪਰ ਆਪਣੇ ਪਿੱਛੇ ਬਹੁਤ ਸਾਰੀਆਂ ਖੁਸ਼ੀਆਂ ਭਰੀਆਂ, ਕੌੜੀਆਂ ਤੇ ਮਿੱਠੀਆਂ ਯਾਦਾਂ ਵੀ ਛੱਡ ਜਾਂਦੇ ਨੇ। ਅੱਜ ਅਸੀਂ ਜਿਸ ਦੀ ਗੱਲ ਵਿੱਚ ਯਾਦ ਕਰ ਰਹੇ ਹਾਂ, ਉਹ ਹੈ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲੇ ਦੀਆਂ ਯਾਦਾਂ। ਇਹ ਤਸਵੀਰ ਹੈ ਮੁਕਤਸਰ ਜ਼ਿਲ੍ਹੇ ਦੇ ਗਿੱਦੜਬਾਹਾ ਦੇ ਉਸ ਵਿਆਹ ਪ੍ਰੋਗਰਾਮ ਦੀ, ਜਿਸ ਵਿੱਚ ਸਿੱਧੂ ਮੂਸੇਵਾਲਾ ਆਪਣੇ ਚਾਚੇ ਦੇ ਵਿਆਹ ਵਿੱਚ ਇੱਕ ਸਰਵਾਲਾ ਬਣਿਆ ਸੀ। ਕਿਹਾ ਜਾਂਦਾ ਹੈ ਕਿ ਲੋਕ ਇਸ ਦੁਨੀਆ ਨੂੰ ਤਾਂ ਛੱਡ ਕੇ ਚਲੇ ਜਾਂਦੇ ਨੇ, ਪਰ ਆਪਣੇ ਪਿੱਛੇ ਬਹੁਤ ਸਾਰੀਆਂ ਖੁਸ਼ੀਆਂ ਭਰੀਆਂ, ਕੌੜੀਆਂ ਤੇ ਮਿੱਠੀਆਂ ਯਾਦਾਂ ਵੀ ਛੱਡ ਜਾਂਦੇ ਨੇ। ਅੱਜ ਅਸੀਂ ਜਿਸ ਯਾਦ ਦੀ ਗੱਲ ਕਰ ਰਹੇ ਹਾਂ, ਉਹ ਹੈ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲੇ ਦੀਆਂ ਯਾਦਾਂ। ਇਹ ਤਸਵੀਰ ਹੈ ਮੁਕਤਸਰ ਜ਼ਿਲ੍ਹੇ ਦੇ ਗਿੱਦੜਬਾਹਾ ਦੀ ਉਸ ਵਿਆਹ ਦੀ ਪ੍ਰੋਗਰਾਮ ਦੀ, ਜਿਸ ਵਿੱਚ ਸਿੱਧੂ ਮੂਸੇਵਾਲਾ ਆਪਣੇ ਚਾਚੇ ਦੇ ਵਿਆਹ ਵਿੱਚ ਸਰਵਾਲਾ ਬਣਿਆ ਸੀ, ਜਿਸ ਦੀਆਂ ਯਾਦਾਂ ਤੇ ਤਸਵੀਰਾਂ ਅੱਜ ਵੀ ਤਾਜ਼ਾ ਹਨ। ਬਲਜਿੰਦਰ ਸਿੰਘ ਅਤੇ ਉਸ ਦੀ ਘਰਵਾਲੀ ਰੇਨੂ ਦੇ ਵਿਆਹ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਹਨ, ਜੋ ਇਹਨਾਂ ਤਸਵੀਰਾਂ ਨੂੰ ਦੇਖ ਕੇ ਅੱਜ ਵੀ ਭਾਵੁਕ ਹੋ ਜਾਂਦਾ ਹੈ। ਇਹਨਾਂ ਤਸਵੀਰਾਂ ਵਿੱਚ ਸਿੱਧੂ ਮੂਸੇਵਾਲਾ ਬਤੌਰ ਲਾੜੇ ਬਲਜਿੰਦਰ ਸਿੰਘ ਨਾਲ ਨਜ਼ਰ ਆ ਰਹੇ ਹਨ। ਇਹ ਤਸਵੀਰਾਂ ਸਾਲ 2001 ਦੇ ਅਕਤੂਬਰ ਮਹੀਨੇ ਦੀਆਂ ਹਨ, ਜਦੋਂ ਮੂਸੇਵਾਲਾ ਆਪਣੇ ਬਚਪਨ ਦੀ ਅਵਸਥਾ ਵਿੱਚ ਸੀ।